ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਦੀ ਵੀਡੀਓ ਮੇਰੀਆਂ ਉਹਨਾਂ ਭੈਣਾਂ ਲਈ ਬਹੁਤ ਹੀ ਖਾਸ ਹੋਣ ਵਾਲੀ ਹੈ ਜਿਨ੍ਹਾਂ ਨੂੰ ਲੱਗਦਾ ਹੈ ਕਿ ਸਾਡੇ ਘਰ ਦੇ ਵਿੱਚ ਕਿਸੇ ਨੇ ਜਾਦੂ ਟੂਣਾ ਤੰਤਰ ਮੰਤਰ ਕਰਾ ਦਿੱਤਾ ਹੈਗਾ। ਬਹੁਤ ਅਸੀਂ ਪਾਠ ਸਿਮਰਨ ਵੀ ਕਰਦੇ ਹਾਂ, ਪਰ ਸਾਡੇ ਘਰ ਦੇ ਵਿੱਚ ਪਤਾ ਨਹੀਂ ਕੀ ਗੱਲ ਹੈਗੀ ਵੀ ਹਰ ਇੱਕ ਚੀਜ਼ ਦੇ ਵਿੱਚ ਘਾਟਾ ਹੀ ਘਾਟਾ ਆਈ ਜਾਂਦਾ। ਸਾਨੂੰ ਲੱਗਦਾ ਵੀ ਸਾਡਾ ਕੰਮ ਜਿਵੇਂ ਕਿਸੇ ਨੇ ਬੰਨ੍ਹ ਦਿੱਤਾ ਹੁੰਦਾ ਹੈਗਾ। ਅੱਜ ਮੈਂ ਤੁਹਾਨੂੰ ਨਾ ਦੋ ਤਿੰਨ ਟੋਟਕੇ ਵੀ ਦੱਸੂਗੀ। ਦੇਖੋ, ਇਹ ਟੋਟਕੇ ਨੇ ਜਿਹੜੇ ਕਿ ਮੈਂ ਬਜ਼ੁਰਗਾਂ ਤੋਂ ਸਿੱਖੇ ਹੋਏ ਨੇ। ਇਹ ਨਹੀਂ ਹੈਗਾ, ਕਈ ਭੈਣ ਭਰਾ ਕਹਿਣਗੇ ਵੀ ਗੁਰਬਾਣੀ ਦੇ ਵਿੱਚ ਟੋਟਕਿਆਂ ਦਾ ਕੋਈ, ਮੈਨੂੰ ਪਤਾ ਵੀ ਗੁਰਬਾਣੀ ਦੇ ਵਿੱਚ ਟੋਟਕਿਆਂ ਦਾ ਕੋਈ ਥਾਂ ਨਹੀਂ ਹੈਗਾ, ਪਰ ਅਗਰ ਆਪਾਂ ਆਪਣੇ ਬਜ਼ੁਰਗਾਂ ਦੀਆਂ ਛੱਡੀਆਂ ਹੋਈਆਂ, ਦਿੱਤੀਆਂ ਹੋਈਆਂ ਜ਼ਮੀਨਾਂ, ਜਾਇਦਾਦਾਂ, ਘਰ-ਬਾਰ ਸਾਰਾ ਕੁਝ ਸਾਂਭਦੇ ਆ, ਤਾਂ ਉਹਨਾਂ ਦੇ ਜਿਹੜੇ ਜੀਵਨ ਦੇ ਵਿੱਚ ਹੰਢਾਏ ਹੋਏ ਛੋਟੇ-ਛੋਟੇ ਕੰਮ ਨੇ, ਜੇ ਆਪਾਂ ਇਹਨਾਂ ਨੂੰ ਵੀ ਕਰ ਲਾਂਗੇ ਤਾਂ ਤੁਹਾਨੂੰ ਕੋਈ ਘਾਟਾ ਨਹੀਂ ਪੈਣ ਲੱਗਾ। ਬਜ਼ੁਰਗਾਂ ਦੀ ਤੁਸੀਂ ਨੇ ਮੰਨਣੋਂ ਛੱਡਤੀ, ਮੰਨਣੋਂ ਹਟ ਗਏ, ਉਹਨਾਂ ਨੂੰ ਅਨਪੜ੍ਹ ਬੇਵਕੂਫ ਸਮਝਦੇ ਆ, ਤਾਂ ਹੀ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਦੇਖੋ ਨਾ ਤਾਂ ਪਤੀ ਪਤਨੀ ਦੀ ਬਣਦੀ ਹੈ, ਪਤਨੀ ਪਤੀ ਨੂੰ ਬੇਵਕੂਫ ਸਮਝੀ ਜਾਂਦੀ ਹੈ, ਪਤੀ ਪਤਨੀ ਨੂੰ ਬੇਵਕੂਫ ਸਮਝੀ ਜਾਂਦਾ ਹੈ, ਬੱਚੇ ਆਪਣੇ ਮਾਂ-ਬਾਪਾਂ ਨੂੰ ਬੇਵਕੂਫ ਬਣਾਈ ਜਾਂਦੇ ਹੈਗੇ। ਤੇ ਪਲੀਜ਼ ਇੰਨਾ ਮਾਡਰਨ ਬਣਨ ਦੇ ਚੱਕਰ ਦੇ ਵਿੱਚ ਨਾ ਆਪਣੀ ਪਿਛੋਕੜ ਨੂੰ ਨਾ ਭੁੱਲੋ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਖੱਜਲ ਖੁਆਰ ਹੋਣ ਤੋਂ ਕੋਈ ਨਹੀਂ ਰੋਕ ਸਕਦਾ। ਕਈ ਕਹਿਣਗੇ ਨਾ, ਲੈ ਵੀ ਬਾਹਰਲੇ ਦੇਸ਼ਾਂ ਦੇ ਵਿੱਚ ਤਾਂ ਇਹ ਕੁਝ ਹੈ ਹੀ ਨਹੀਂ, ਆਪਣੇ ਵਾਲੇ ਇਦਾਂ ਕਰਦੇ ਆ। ਬਾਹਰਲੇ ਦੇਸ਼ਾਂ ਦੇ ਵਿੱਚ ਤੁਹਾਨੂੰ ਕੀ ਪਤਾ, ਸੁਣੀਆਂ ਸੁਣਾਈਆਂ ਗੱਲਾਂ ਆਪਾਂ ਇੱਕ ਦੂਜੇ ਨੂੰ ਕਹੀ ਜਾਂਦੇ ਆ। ਤੁਹਾਨੂੰ ਪਤਾ ਹੀ ਆਸਟ੍ਰੇਲੀਆ ਦਾ ਪਿਛਲੇ ਸਾਲ ਦਾ ਅੰਕੜਾ ਤੁਸੀਂ ਕੱਢ ਕੇ ਦੇਖਿਓ ਤੇ 90% ਜਿਹੜੇ ਬੱਚੇ ਨੇ, ਬਜ਼ੁਰਗ ਨੇ, ਆਪਣੇ ਵਰਗੇ ਨੇ ਚੰਗਾ ਨਾ, ਉਹਨਾਂ ਦੇ ਵਿੱਚ ਮੈਂਟਲੀ ਅਪਸੈਟ 90 ਨੇ। 100 ਦੇ ਵਿੱਚੋਂ ਜੇ ਅਗਰ 100 ਬੰਦਾ ਤਾਂ ਉਹਦੇ ਵਿੱਚੋਂ 90 ਉੱਥੇ ਮੈਂਟਲੀ ਅਪਸੈਟ ਨੇ, ਕਿਉਂਕਿ ਉਹ ਨਾ ਤਾਂ ਇੱਕ ਦੂਜੇ ਦੇ ਨਾਲ ਉਹਨਾਂ ਦਾ ਕੋਈ ਲਿੰਕ ਹੈ, ਨਾ ਖੁਸ਼ ਨੇ ਇੱਕ ਦੂਜੇ ਹੈਗੇ। ਤਾਂ ਉਹ ਵੀ ਇਨਸਾਨ ਨੇ ਨਾ, ਉਹਨਾਂ ਦੇ ਅੰਦਰ ਵੀ ਭਾਵਨਾਵਾਂ ਨੇਗੀਆਂ। ਪਰ ਬਾਹਰ ਇੱਕ ਨਾ ਆਪਣੇ ਆਪ ਦੇ ਵਿੱਚ ਇੰਨਾ ਜ਼ਿਆਦਾ ਖੱਚਤ ਹੋ ਗਿਆ, ਆਪਣੇ ਆਪ ਦੇ ਵਿੱਚ ਇੰਨਾ ਜ਼ਿਆਦਾ ਇਦਾਂ ਹੋ ਗਿਆ ਵੀ ਹਾਂ ਬਸ ਵੀ ਮੈਂ ਹੀ ਆ ਜੋ ਹੈ। ਤਾਂ ਪਲੀਜ਼ ਆਪਣੀ ਬਜ਼ੁਰਗਾਂ ਦੀਆਂ ਦੱਸੀਆਂ ਹੋਈਆਂ ਗੱਲਾਂ ਤੇ, ਦੱਸੇ ਹੋਏ ਰਸਤਿਆਂ ਤੇ ਚੱਲ ਲਾਂਗੇ ਤਾਂ ਉਹਨਾਂ ਦੇ ਵਿੱਚੋਂ ਤੁਹਾਨੂੰ ਫਾਇਦਾ ਹੀ ਹੋਵੇਗਾ। ਇੱਕ ਮੈਂ ਵੀਡੀਓ ਪਹਿਲਾਂ ਵੀ ਪਾਈ ਸੀਗੀ, ਉਹ ਤੇ ਵੀ ਮੈਨੂੰ ਬਹੁਤ ਜ਼ਿਆਦਾ ਹੈ ਨਾ ਇਦਾਂ ਦੇ ਕਮੈਂਟ ਆਉਣ ਲੱਗ ਗਏ ਸੀਗੇ ਕਿ ਇਹ ਤਾਂ ਐ ਹੁੰਦਾ, ਇਹ ਤਾਂ ਐ ਹੁੰਦਾ। ਮੈਂ ਫਿਰ ਉਹਦੇ ਕਮੈਂਟ he of ਕਰਤੇ ਸੀਗੇ। ਦੇਖੋ, ਮੈਂ ਸਾਰੀਆਂ ਵੀਡੀਓ ਦੇ ਕਮੈਂਟ ਆਫ ਕਰਕੇ ਵੀ ਪਾ ਸਕਦੀ ਹਾਂ, ਪਰ ਨਹੀਂ, ਮੈਨੂੰ ਹੁੰਦਾ ਵੀ ਜਿਹੜੇ ਮੇਰੇ ਭੈਣ ਭਰਾ ਮੇਰੇ ਨਾਲ ਜੁੜੇ ਹੋਏ ਨੇ, ਜੋ ਵੀ ਉਹਨਾਂ ਦੇ ਮਨ 'ਚ ਸਵਾਲ ਹੁੰਦਾ ਉਹ ਮੈਨੂੰ ਪੁੱਛਣ ਤੇ ਮੈਂ ਉਹਨਾਂ ਦਾ ਉਹਨਾਂ ਨੂੰ ਜਵਾਬ ਦੇਵਾਂ, ਤਾਂ ਕਿ ਉਹ ਉਸ ਕੰਮ ਨੂੰ ਸਹੀ ਤਰੀਕੇ ਨਾਲ ਕਰ ਸਕਣ। ਤਾਂ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਜਿਹਨੂੰ ਵੀਡੀਓ ਚੰਗੀ ਲੱਗੂਗੀ ਤਾਂ ਉਹ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਜਿਨ੍ਹਾਂ ਨੂੰ ਇਹ ਵੀਡੀਓ ਮੇਰੀ ਚੰਗੀ ਨਹੀਂ ਲੱਗੂਗੀ, ਟੋਟਕਾ ਟੂਣਾ ਟਾਮਣ ਕੁਝ ਵੀ ਲੱਗਦਾ ਤਾਂ ਉਹ ਵੀਡੀਓ ਤੋਂ ਅੱਗੇ ਜਾ ਸਕਦੇ ਨੇ, ਮੈਂ ਕੁਝ ਨਹੀਂ ਕਹਿੰਦੀ ਕਿਸੇ ਨੂੰ ਵੀ, ਹੈ ਨਾ। ਤੇ ਸਭ ਤੋਂ ਕਹਿਣ ਤੋਂ ਪਹਿਲਾਂ, ਕਿਉਂਕਿ ਜੋ ਮੇਰੇ ਕਰਮਾਂ 'ਚ ਲਿਖਿਆ ਉਹ ਮੇਰੇ ਵਾਹਿਗੁਰੂ ਜੀ ਨੇ ਮੈਨੂੰ ਦੇ ਦੇਣਾ, ਮੈਨੂੰ ਕੋਈ ਉਹ ਨਹੀਂ ਹੈਗਾ। ਮੇਰਾ ਮਕਸਦ ਹੈ ਕਿ ਮੇਰੀਆਂ ਭੈਣਾਂ ਪਖੰਡੀਆਂ ਦੇ, ਸਾਧਾਂ ਦੇ ਡੇਰਿਆਂ ਤੋਂ ਬਚ ਕੇ ਉੱਥੇ ਲੱਖਾਂ ਹਜ਼ਾਰਾਂ ਰੁਪਇਆ ਤੰਤਰ ਮੰਤਰਾਂ ਦੇ ਵਿੱਚ ਖਰਾਬ ਕਰਦੀਆਂ ਨੇ, ਨਾਲੇ ਘਰਾਂ ਦੇ ਵਿੱਚ ਕਲੇਸ਼ ਪੈਂਦੇ ਨੇ। ਉਹਦੇ ਵਿੱਚ ਕੁਝ ਨਹੀਂ ਹੈਗਾ। ਤੁਸੀਂ ਘਰ ਦੇ ਵਿੱਚ ਹੀ ਉਹ ਥੋੜੀਆਂ ਛੋਟੀਆਂ ਚੀਜ਼ਾਂ ਕਰਕੇ, ਵਾਹਿਗੁਰੂ ਜੀ ਦੇ ਪੱਲਾ ਫੜ ਕੇ ਤੁਸੀਂ ਅਗਰ ਇਹ ਚਲੋ ਛੋਟੇ ਮੋਟੇ ਕੰਮ ਵੀ ਕਰੀ ਜਾਵੋਗੇ, ਵੈਸੇ ਕਿਹੜਾ ਆਪਾਂ ਕਹਿਣ ਨੂੰ ਹੀ, ਆਪਾਂ ਸਾਰੇ ਕਹਿੰਦੇ ਗੱਲੀਂ ਅਸੀਂ ਚੰਗੀਆਂ, ਆਚਾਰੀਂ ਬੁਰੀਆਂ। ਕਹਿਣ ਨੂੰ ਤਾਂ ਅਸੀਂ ਬਹੁਤ ਬ੍ਰਹਮ ਗਿਆਨੀ ਬਣ ਜਾਂਦੇ ਆ, ਪਰ ਕੰਮ ਸਾਡੇ ਉਹ ਵਾਹਿਗੁਰੂ ਜਾਣਦਾ ਹੀ ਹੈ। ਤੁਸੀਂ ਨੇ ਸ਼ਲੋਕ ਵੀ ਸੁਣਿਆ, ਕਹਿੰਦੇ ਕਾਲੇ ਮੈਂਡੇ ਕੱਪੜੇ, ਕਾਲਾ ਮੈਂਡਾ ਵੇਸ, ਔਗਣੀ ਭਰਿਆ ਮੈਂ ਫਿਰਾਂ, ਲੋਕ ਕਹਿਣ ਦਰਵੇਸ਼। ਕਹਿਣ ਨੂੰ ਤਾਂ ਸਾਰੇ ਬ੍ਰਹਮ ਗਿਆਨੀ ਬਣਦੇ ਆ ਹਨਾ, ਤੇ ਚਲੋ ਉਹ ਸਭ ਜਾਣੀ ਜਾਣ ਹੈਗਾ, ਉਹ ਤੋਂ ਕੁਝ ਨਹੀਂ ਲੁਕਿਆ ਹੈਗਾ, ਉਹ ਸਾਰਿਆਂ ਦੇ ਇੱਥੇ ਹੀ ਨਿਬੇੜੇ ਕਰਕੇ ਤੋਰੂਗਾ, ਗਾਹਾਂ ਜਾਣ ਦੀ ਲੋੜ ਨਹੀਂ ਹੈਗੀ। ਤੇ ਸਭ ਤੋਂ ਪਹਿਲਾਂ ਦੇਖੋ, ਜਿਹੜੀਆਂ ਵੀ ਭੈਣਾਂ ਨੂੰ ਲੱਗਦਾ ਵੀ ਸਾਡੇ ਘਰ ਦੇ ਵਿੱਚ ਬਰਕਤਾਂ ਨਹੀਂ ਹੈਗੀਆਂ, ਸਾਡੇ ਘਰ ਦੇ ਵਿੱਚ ਬਹੁਤ ਕਮਾਈ ਆਉਂਦੀ ਪਰ ਕਲੇਸ਼ ਸਾਰਾ ਦਿਨ ਨਾ, ਜਦੋਂ ਅਸੀਂ ਕਮਾ ਕੇ ਲਿਆਉਣੇ, ਪਤਾ ਹੀ ਨਹੀਂ ਲੱਗਦਾ ਵੀ ਕਿੱਧਰ ਉੱਡ ਜਾਂਦਾ ਨਾ, ਕਿਸੇ ਨੇ ਜਾਦੂ ਟੂਣਾ ਕਰਾਤਾ ਜਾਂ ਸਾਡਾ ਚੱਲਦਾ ਚੱਲਦਾ ਕੰਮ ਰੁਕ ਗਿਆ, ਸਾਡੇ ਬੱਚੇ ਨਾ ਬਹੁਤ ਚੰਗੇ ਸੀਗੇ, ਪਤਾ ਨਹੀਂ ਕੀ ਹੋ ਗਿਆ ਇਹਨਾਂ ਨੂੰ, ਇੱਕੋ ਦਮ ਇਹ ਹੈ ਨਾ ਇਸ ਤਰੀਕੇ ਨਾਲ ਕਰਨ ਲੱਗੇ। ਇਦਾਂ ਦੀਆਂ ਛੋਟੀ ਛੋਟੀਆਂ ਗੱਲਾਂ ਜੋ ਵੀ ਤੁਹਾਨੂੰ ਲੱਗਦਾ ਵੀ ਸਾਡੇ ਘਰ ਦੇ ਵਿੱਚ, ਬਹੁਤ ਭੈਣਾਂ ਦੇ ਮੈਨੂੰ ਵੀ ਡੰਗਰ ਪਸ਼ੂਆਂ ਦਾ ਬਹੁਤ ਨੁਕਸਾਨ ਹੁੰਦਾ, ਕੁਝ ਵੀ ਇਦਾਂ ਦੀ ਚੀਜ਼ ਹੁੰਦੀ ਹੈ, ਤਾਂ ਅੱਜ ਮੈਂ ਤੁਹਾਨੂੰ ਇੱਕ ਛੋਟੇ ਛੋਟੇ ਦੋ ਟੋਟਕੇ ਦੱਸੂੰਗੀ, ਤੁਸੀਂ ਉਹ ਵੀ ਕਰਨੇ ਨੇ ਤੇ ਉਸ ਤੋਂ ਬਾਅਦ ਇਹ ਵੀ ਦੱਸੂੰਗੀ ਤੁਸੀਂ ਨੇ ਸ਼ੁਰੂ ਕਿਵੇਂ ਕਰਨਾ। ਤਾਂ ਸਭ ਤੋਂ ਪਹਿਲਾਂ ਤੁਸੀਂ ਕਰਨਾ ਕਿ ਇੱਕ ਫਿਟਕੜੀ ਲੈਣੀ ਹੈ। ਫਿਟਕੜੀ ਦੇਖੋ ਤੁਹਾਡੇ ਘਰਾਂ ਦੇ ਵਿੱਚ ਆਮ ਪਈਆਂ ਵੀ ਹੁੰਦੀਆਂ ਨੇ। ਫਿਟਕੜੀ ਬਹੁਤ ਜ਼ਿਆਦਾ ਪਾਵਰਫੁੱਲ ਹੈਗੀ ਇਹ, ਜਿਹੜੀ ਕਿ ਨੈਗੇਟਿਵਿਟੀ ਆ ਉਹਨੂੰ ਆਪਦੇ ਅੰਦਰ ਸੋਕਦੀ ਹੈਗੀ, ਜਿਵੇਂ ਕਿ ਨਮਕ ਹੈਗਾ, ਇਹ ਨਮਕ ਤੋਂ ਵੀ ਉੱਪਰ ਦੀ ਹੈਗੀ ਹੈ ਨਾ। ਫਿਟਕੜੀ ਦੇਖੋ ਆਪਾਂ ਇਹਨੂੰ ਕਰਕੇ ਫੇਸ ਤੇ ਲਗਾ ਲਈਏ, ਬਹੁਤ ਸਾਰੀਆਂ ਫੇਸ ਦੀਆਂ ਪ੍ਰੋਬਲਮਸ ਦੂਰ ਕਰਦੀ ਹੈ। ਜਾਂ ਫਿਰ ਆਪਾਂ ਜਿਵੇਂ ਅਚਾਰ ਵਗੈਰਾ ਬਣਾਉਣੇ ਆ, ਮੁਰੱਬੇ ਵਗੈਰਾ ਬਣਾਉਣੇ ਆ ਹਨਾ, ਉਹ ਚੀਜ਼ਾਂ ਦੇ ਵਿੱਚ ਵੀ ਇਹ ਵਰਤੀ ਜਾਂਦੀ ਹੈ। ਕਿਤੇ ਸੱਟ ਚੋਟ ਲੱਗ ਜੇ, ਉਹਦੇ ਵਿੱਚ ਵੀ ਇਹ ਵਰਤੀ ਜਾਂਦੀ ਹੈ। ਪਰ ਅੱਜ ਜਿਹੜੀ ਮੈਂ ਤੁਹਾਨੂੰ ਦੱਸਦੀ ਹਾਂ, ਤੁਸੀਂ ਕਰਨਾ ਕੀ ਹੈ, ਫਿਟਕੜੀ ਲੈ ਲੈਣੀ ਹੈ। ਜਿਹੜੀਆਂ ਮੇਰੀਆਂ ਭੈਣਾਂ ਨੇ ਅੱਗੇ ਪੁਰਾਣੇ ਹਨਾ, ਆਪਣੇ ਮਾਤਾਵਾਂ ਨੂੰ ਦੇਖਿਆ, ਬਜ਼ੁਰਗਾਂ ਨੂੰ ਦੇਖਿਆ, ਇਹ ਚੀਜ਼ ਕਰਦੇ ਨੂੰ ਬਹੁਤ ਨੇ ਦੇਖਿਆ ਵੀ ਹੋਣਾ ਹੈ ਨਾ। ਤੇ ਉਹ ਪਤਾ ਕੀ ਕਰਦੇ, ਜਦੋਂ ਹੁੰਦਾ ਵੀ ਘਰ ਦੇ ਵਿੱਚ ਨਾ ਨਜ਼ਰ ਲੱਗੀ ਹੋਈ ਹੈ ਜਾਂ ਘਰ ਦੇ ਵਿੱਚ ਡੰਗਰ ਪਸ਼ੂਆਂ ਦਾ ਨੁਕਸਾਨ ਹੋ ਰਿਹਾ, ਖੇਤੀਬਾੜੀ ਦੇ ਵਿੱਚ ਨੁਕਸਾਨ ਹੋ ਰਿਹਾ, ਬਹੁਤ ਵੀਰ ਵੀ ਮੈਨੂੰ ਮੈਸੇਜ ਕਰਦੇ ਨੇ ਵੀ ਦੀਦੀ ਸਾਡੇ ਇਦਾਂ ਦਾ ਬਹੁਤ ਨੁਕਸਾਨ ਹੋ ਰਿਹਾ। ਕਰਨਾ ਕੀ ਹੈ, ਤੁਸੀਂ ਫਿਟਕੜੀ ਲੈ ਲੈਣੀ ਹੈ। ਫਿਟਕੜੀ ਨੂੰ ਲੈ ਕੇ ਦੁਕਾਨ ਤੋਂ 10-15 ਰੁਪਏ ਦੀ ਫਿਟਕੜੀ ਤੁਹਾਨੂੰ ਮਿਲ ਜਾਣੀ ਹੈ, ਇੱਕ ਡਲੀ ਲੈ ਲੈਣੀ ਹੈ। ਚੰਗੇ ਤਰੀਕੇ ਨਾਲ ਨਾ ਅੱਗ ਮਚਾ ਲੈਣੀ ਹੈ, ਚਾਹੇ ਗੈਸ ਤੇ ਬਣਾ ਲਓ, ਚਾਹੇ ਚੁੱਲ੍ਹੇ ਤੇ, ਤੁਹਾਡੀ ਇੱਛਾ ਹੈਗੀ। ਤਾਂ ਤੁਸੀਂ ਨਾ ਤਵਾ ਰੱਖ ਲੈਣਾ ਆਪਣਾ, ਲੋਹੇ ਦਾ ਤਵਾ ਰੱਖ ਲੈਣਾ। ਇੱਕ ਤੁਪਕਾ ਪਾਣੀ ਦਾ, ਥੋੜਾ ਜਿਹਾ ਪਾਣੀ ਪਾ ਕੇ ਨਾ ਜਿਹੜੀ ਫਿਟਕੜੀ ਉਹਨੂੰ ਉਹਦੇ ਉੱਪਰ ਰੱਖ ਲੈਣਾ। ਇਹ ਨਾ ਇੱਕ ਸ਼ੇਪ ਲਊਗੀ ਫਿਟਕੜੀ ਤੁਹਾਡੀ, ਜਿਹੜੀ ਤੁਸੀਂ ਫਿਟਕੜੀ ਨੂੰ ਉਹਦੇ ਉੱਪਰ ਧਰੋਗੇ ਨਾ, ਤਾਂ ਇਹ ਇੱਕ ਸ਼ੇਪ ਲਊਗੀ, ਜਿਵੇਂ ਕਿ ਔਰਤ ਦੀ ਸ਼ੇਪ ਦੇ ਵਿੱਚ ਹੁੰਦਾ ਸੀ, ਬਜ਼ੁਰਗ ਅੱਗੇ ਕਹਿੰਦੇ ਹੁੰਦੇ ਸੀ, ਚਾਹੇ ਜੈਂਟਸ ਦੀ ਸ਼ੇਪ ਦੇ ਵਿੱਚ ਲਵੇ, ਇੱਕ ਮਤਲਬ ਕਿ ਇਹਦੀ ਇੱਕ ਕਲਾਕ੍ਰਿਤੀ ਜਿਹੀ ਬਣ ਜਾਂਦੀ ਹੈ, ਜਿਵੇਂ ਆਪਾਂ ਕਹਿ ਦਿੰਦੇ ਆਂਗੇ, ਇੱਕ ਤਸਵੀਰ ਵਾਂਗੂ ਬਣ ਜਾਂਦੀ ਹੈ। ਫਿਰ ਉਸ ਨੂੰ ਤੁਸੀਂ ਕਰਨਾ ਕੀ ਹੈਗਾ, ਫਿਰ ਉਸ ਨੂੰ ਲਿਜਾ ਕੇ ਤੁਸੀਂ ਕਿਤੇ ਜਿਵੇਂ ਟੋਬੇ ਵਗੈਰਾ, ਛੱਪੜ ਵਗੈਰਾ ਹੁੰਦੇ ਨੇ ਆਪਣੇ, ਸਾਰੇ ਆਪਣੇ ਘਰ ਦੇ ਵਿੱਚ ਇੱਕ ਵਾਰੀ ਚਹਾ ਕੇ ਉਹਨੂੰ ਉੱਥੇ ਸਿੱਟ ਆਓ।
ਜਾਂ ਫਿਰ ਤੁਸੀਂ ਬਾਹਰ ਕਿਤੇ ਟੋਆ ਪੱਟ ਕੇ ਆਪਣੀ ਰੂੜੀ ਵਗੈਰਾ, ਜਿੱਥੇ ਤੁਸੀਂ ਆਪਣਾ ਕੂੜਾ ਵਗੈਰਾ ਸਿੱਟਦੇ ਹੋ, ਉੱਥੇ ਟੋਆ ਪੱਟ ਕੇ ਛੋਟਾ ਜਿਹਾ ਉੱਥੇ ਦੱਬ ਦਿਓ। ਇਹ ਇੱਕ ਬਹੁਤ ਹੀ ਪਾਵਰਫੁਲ ਟੋਟਕਾ ਹੈਗਾ, ਹਨਾ, ਕਿ ਘਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਨਜ਼ਰ ਲੱਗੀ ਹੋਵੇ, ਕਿਸੇ ਵੀ ਤਰ੍ਹਾਂ ਦਾ ਕੋਈ ਬਰਕਤ ਤੁਹਾਡੀ ਰੁਕੀ ਹੋਵੇ, ਤਾਂ ਇਸ ਚੀਜ਼ ਨੂੰ ਤੁਸੀਂ ਕਰ ਸਕਦੇ ਹੋਗੇ। ਦੂਸਰੀ ਗੱਲ, ਇੱਕ ਨਾ ਸੱਤ ਕਾਲੀਆਂ ਮਿਰਚਾਂ ਲੈ ਲੈਣੀਆਂ ਨੇਗੀਆਂ। ਥੋੜੀ ਜਿਹੀ ਤੁਸੀਂ, ਹੈ ਨਾ, ਉਹਦੇ ਨਾਲ ਚਾਹ ਪੱਤੀ ਲੈ ਲੈਣੀ ਹੈ, ਥੋੜੀ ਜਿਹੀ ਚਾਹ ਪੱਤੀ ਲੈ ਲੈਣੀ ਹੈ। ਕਿਸੇ ਵੀ ਤੁਹਾਨੂੰ ਲੱਗਦਾ ਵੀ ਡੰਗਰ ਪਸ਼ੂਆਂ ਤੇ ਲੱਗਦਾ, ਤੁਹਾਨੂੰ ਬੱਚੇ ਤੇ ਲੱਗਦਾ, ਪਰਿਵਾਰ ਦੇ ਮੈਂਬਰ ਤੇ ਲੱਗਦਾ ਹੈ। ਜੇ ਕਈ ਭੈਣ ਭਰਾ ਮੈਨੂੰ ਕਹਿੰਦੇ ਨੇ ਵੀ ਭੈਣਾ ਵੀ ਸਾਡੇ ਬੱਚੇ ਨਾ ਸਿਰ ਤੇ ਧਰਾਉਣ ਨਹੀਂ ਦਿੰਦੇ ਜਾਂ ਕੁਝ ਵੀ ਇਦਾਂ ਦੀ ਕੰਮ ਕਰਨ ਨਹੀਂ ਦਿੰਦੇ, ਤਾਂ ਤੁਸੀਂ ਉਸ ਨੂੰ ਲੈ ਕੇ ਹੱਥ ਦੇ ਵਿੱਚ, ਕੋਈ ਵੀ ਤੁਹਾਡੇ ਘਰ ਦੇ ਵਿੱਚ ਹੈ ਵੀ ਹਾਂ ਇਸ ਨੂੰ ਨਜ਼ਰ ਲੱਗੀ ਹੈ ਜਾਂ ਸਾਡੇ ਕਾਰੋਬਾਰ ਨੂੰ ਨਜ਼ਰ ਲੱਗੀ ਹੈ, ਤਾਂ ਉਹ ਤੁਸੀਂ ਨੇ ਕਰਨਾ ਹੈ ਵੀ ਕਿਸੇ ਵੀ ਦੀ ਵੀ ਸਾਡੇ ਕਾਰੋਬਾਰ ਨੂੰ ਬੁਰੀ ਨਜ਼ਰ ਲੱਗੀ ਹੈ, ਕੁਝ ਵੀ ਹੈਗਾ, ਤਾਂ ਤੁਸੀਂ ਉਸ ਨੂੰ ਚੁੱਲ੍ਹੇ ਦੇ ਵਿੱਚ ਜਲਾ ਦੇਣਾ ਹੈ। ਅੱਗ ਮੱਚਦੀ ਹੋਵੇ, ਜੇ ਚੁੱਲ੍ਹਾ ਨਹੀਂ ਹੈਗਾ ਤਾਂ ਤੁਸੀਂ ਕਿਸੇ ਵੀ ਜਗ੍ਹਾ ਤੇ ਅੱਗ ਜਲਾ ਕੇ ਤਾਂ ਤੁਸੀਂ ਉਹਦੇ ਵਿੱਚ ਜਲਾ ਦੇਣਾ ਹੈ। ਇਹ ਦੋ ਚੀਜ਼ਾਂ ਹੋ ਗਈਆਂ। ਤੀਜੀ ਚੀਜ਼ ਤੁਸੀਂ ਕਰਨੀ ਹੈ, ਕਪੂਰ ਲੈ ਕੇ ਆਉਣਾ ਹੈ। ਕਪੂਰ ਲੈ ਕੇ ਤੁਸੀਂ ਨੇ, ਵੈਸੇ ਤਾਂ ਜਿਹੜੇ ਭੈਣ ਭਰਾ, ਮੈਂ ਤੁਹਾਨੂੰ ਇਹਦਾ ਦੂਜਾ ਤੱਤ ਵੀ ਦੱਸੂੰਗੀ। ਕਪੂਰ ਲੈ ਆਉਣਾ ਹੈ, ਕਪੂਰ ਲਿਆ ਕੇ ਤੁਸੀਂ ਨੇ ਉਹਨੂੰ ਅੱਗ ਦੇ ਵਿੱਚ ਜਲਾ ਕੇ ਆਪਣੇ ਸਾਰੇ ਘਰ ਦੇ ਵਿੱਚ ਤੁਸੀਂ ਨੇ ਇੱਕ ਧੂਫ ਵਾਂਗੂ ਦੇਣਾ ਹੈ। ਇਹ ਤਾਂ ਹੋ ਗਿਆ ਇਹਦਾ ਟੋਟਕੇ ਵਾਲਾ ਪੱਖ। ਦੂਸਰਾ ਆ ਗਿਆ ਜਿਵੇਂ ਕਿ ਜਿਹੜੇ ਭੈਣ ਭਰਾ ਗੁਰੂ ਸਾਹਿਬ ਜੀ ਨੂੰ ਮੰਨਦੇ ਆ, ਜਿਹੜੀਆਂ ਕਿ ਮੇਰੀਆਂ ਭੈਣਾਂ ਸਿਰਫ ਕਹਿੰਦੀਆਂ ਨੇ ਵੀ ਗੁਰੂ ਸਾਹਿਬ ਜੀ ਤੋਂ ਬਿਨਾਂ ਅਸੀਂ ਹੋਰ ਕੁਝ ਨਹੀਂ ਕਰਨਾ। ਦੇਖੋ, ਇਹ ਵੀ ਕੋਈ ਵੱਡੀ ਗੱਲ ਨਹੀਂ ਹੈਗੀ, ਤੁਸੀਂ ਇਹ ਤਾਂ ਘਰ ਦੀਆਂ ਇੱਕ ਆਮ ਗੱਲਾਂ ਨੇਗੀਆਂ, ਜਿਵੇਂ ਕਿ ਆਪਾਂ ਨੂੰ ਨਜ਼ਰ ਲੱਗਦੀ, ਆਪਾਂ ਕਹਿੰਦੇ ਆ ਵੀ ਬੱਚਾ ਰੋਈ ਜਾਂਦਾ, ਨਜ਼ਰ ਲੱਗਦੀ ਆ, ਤਾਂ ਉਹਦੇ ਹੁੰਦੀ ਆ ਨਾ, ਮੰਮੀ ਹੋਰੀਆਂ ਆਮ ਦੇਖਿਆ ਹੀ ਆ, ਪਹਿਲਾਂ ਆਪਾਂ ਮਿੱਟੀ ਚੱਕ ਕੇ ਚੁਹਾ ਦਿੰਦੀਆਂ ਹੁੰਦੀਆਂ ਸੀਗੀਆਂ ਜਾਂ ਆਪਣੀ ਚਾਹ ਪੱਤੀ ਹਨਾ ਪਾ ਦਿੰਦੀਆਂ ਹੁੰਦੀਆਂ ਸੀ। ਇਹ ਚੀਜ਼ ਦੇ ਨਾਲ ਇੱਕ ਹੁੰਦਾ ਸੀ ਵੀ ਕਾਲੀ ਚੀਜ਼ ਦੇ ਨਾਲ ਜਿਹੜਾ ਕਿ ਬੱਚੇ ਦੀ ਬੁਰੀ ਨਜ਼ਰ ਉਤਰ ਜਾਂਦੀ ਹੈ। ਤੁਸੀਂ ਦੇਖਿਆ ਹੋਣਾ ਵੀ ਕਾਲਾ ਜਿਹਾ ਨਜ਼ਰ ਬੱਟੂ ਵੀ ਬਹੁਤ ਬੱਚਿਆਂ ਦੇ ਗਲਾਂ ਦੇ ਵਿੱਚ ਪਾਇਆ ਹੁੰਦਾ ਹੈਗਾ, ਹਨਾ। ਵੀ ਚਲੋ, ਇਹ ਇੱਕ ਇਹਦਾ ਆ ਗਿਆ ਦੂਸਰਾ ਪੱਖ। ਸਭ ਤੋਂ ਮੇਨ ਗੱਲ ਹੈਗੀ ਕਿ ਤੁਸੀਂ ਆਪਣੇ ਘਰ ਦੇ ਵਿੱਚ ਨਾ ਗੁੱਗਲ ਦੀ ਧੂਫ ਲਿਆ ਕੇ ਰੱਖੋ। ਇਹ ਜਿਹੜਾ ਸਮਾਂ ਬਹੁਤ ਹੀ ਨਕਾਰਾਤਮਕ ਊਰਜਾ ਦਾ ਸਮਾਂ ਹੈਗਾ। ਕੋਈ ਕਿੰਨਾ ਮਰਜ਼ੀ ਆਪਦੇ ਆਪ ਨੂੰ ਕਹੀ ਜਾਵੇ, ਪਰ ਘਰ ਘਰ ਦੇ ਵਿੱਚ ਹਾਹਾਕਾਰ ਮੱਚੀ ਪਈ ਹੈ। ਹਰ ਇੱਕ ਕੋਈ ਨੂੰਹ ਤੋਂ ਦੁਖੀ ਹੈ, ਕੋਈ ਪੁੱਤ ਤੋਂ ਦੁਖੀ ਹੈ, ਕੋਈ ਸੱਸ ਸਹੁਰੇ ਤੋਂ ਦੁਖੀ ਹੈ, ਕੋਈ ਬੱਚਿਆਂ ਤੋਂ ਦੁਖੀ ਹੈ, ਕੋਈ ਘਰ ਦੀਆਂ ਤੰਗੀਆਂ ਤੋਂ ਦੁਖੀ ਹੈ, ਨਹੀਂ ਸਰੀਰ ਤੋਂ ਤਾਂ ਹਰ ਇੱਕ ਦੁਖੀ ਹੈ। ਤਾਂ ਮੇਰਾ ਕਹਿਣ ਤੋਂ ਭਾਵ ਹੈ ਕਿ ਇਹ ਸਾਰਾ ਕੁਝ ਆਪਣੇ ਘਰ ਦਾ ਜਿਹੜਾ ਔਰਾ ਹੈ, ਆਪਣੇ ਘਰ ਦੀ ਜਿਹੜੀ ਨੈਗੇਟਿਵਿਟੀ ਹੈ, ਉਸੇ ਚੀਜ਼ ਕਰਕੇ ਹੀ ਹੋ ਰਿਹਾ ਹੈਗਾ। ਤਾਂ ਤੁਸੀਂ ਕਰਨਾ ਕੀ ਹੈ, ਗੁੱਗਲ ਦੀ ਧੂਫ ਤੁਹਾਨੂੰ ਕਿਤੋਂ ਵੀ ਮਿਲ ਜੂਗੀ, ਉਹਨੂੰ ਲਿਆਓ ਘਰੇ, ਲਿਆ ਕੇ ਨਾ ਉਹਦੇ ਵਿੱਚ ਥੋੜੀ ਜਿਹੀ ਦੇਸੀ ਘਿਓ ਤੇ ਥੋੜੀ ਜਿਹੀ ਚੀਨੀ ਰਲਾ ਲਓ। ਸਵੇਰੇ ਸ਼ਾਮ ਆਪਣੇ ਘਰ ਦੇ ਵਿੱਚ ਤੁਸੀਂ ਧੂਫ ਦਿਓ, ਤਾਂ ਦੇਖਿਓ ਪਹਿਲੇ ਦਿਨ ਤੋਂ ਹੀ ਤੁਹਾਡੇ ਘਰ ਦਾ ਮਾਹੌਲ ਦਾ ਕਿੰਨਾ ਫਰਕ ਪੈਣ ਲੱਗੇਗਾ। ਤੇ ਦੂਸਰੀ ਗੱਲ, ਜਿਵੇਂ ਮੈਂ ਅਕਸਰ ਕਹਿਣੀ ਹੁੰਦੀ ਹਾਂ ਹਮੇਸ਼ਾ ਕਿ ਇੱਕ ਜਪਜੀ ਸਾਹਿਬ ਜੀ ਦਾ ਪਾਠ ਕਰੋ ਤੇ ਕੋਲੇ ਜਲ ਰੱਖ ਕੇ, ਉੱਪਰ ਹੱਥ ਰੱਖ ਕੇ ਉਹਦੇ ਕਰੋ ਤੇ ਉਸ ਜਲ ਦਾ ਆਪਣੇ ਪੂਰੇ ਘਰ ਦੇ ਵਿੱਚ ਛਿੱਟਾ ਦਿਓ। ਆਪਣੇ ਬੱਚਿਆਂ ਨੂੰ ਚਾਹ ਪਾਣੀ ਦੇ ਵਿੱਚ ਪਿਲਾਓ ਜਾਂ ਵੈਸੇ ਪਿਲਾ ਦਿਓ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ। ਇਹਦੇ ਨਾਲ ਨਾਲ ਤਾਂ ਤੁਹਾਡੇ ਬੱਚਿਆਂ ਦੀ ਬੁੱਧੀ ਵੀ ਬਦਲੇਗੀ, ਤੁਹਾਡੇ ਬੱਚਿਆਂ ਦੇ ਗੁਰਬਾਣੀ ਵਾਹਿਗੁਰੂ ਜੀ ਹਰ ਕਹਿੰਦੇ ਅੰਗ ਸੰਗ ਸਹਾਈ ਹੋਣਗੇ।
ਜਿਹਨੇ ਦੇਖੋ ਤਤਕਰਾ ਵਿਤਕਰਾ ਕਰਨਾ ਹੈ, ਜਿਹਨੂੰ ਇਹ ਲੱਗਦਾ ਵੀ ਹਾਂ ਇਹ ਹੋਈ ਹੈ, ਇਹ ਆਇਆ, ਦੇਖੋ ਮੈਂ ਉਹਨੂੰ ਕੁਝ ਨਹੀਂ ਕਹਿ ਸਕਦੀ, ਕਿਉਂਕਿ ਅਗਰ ਤੁਹਾਨੂੰ ਇਸ ਟਾਈਮ ਆ ਕੇ, ਇਹ ਕਲਯੁਗ ਦਾ ਸਮਾਂ ਕਿ ਰੱਬ ਵੀ ਆ ਕੇ ਤੁਹਾਨੂੰ ਕਹਿ ਦੇ ਨਾ ਵੀ ਮੈਂ ਰੱਬ ਹਾਂ, ਤੁਸੀਂ ਆਹ ਕੰਮ ਕਰ ਲਓ, ਉੱਥੇ ਵੀ ਨੁਕਸ ਕੱਢ ਹੀ ਦੇਣਾ। ਤਾਂ ਮੈਂ ਕੋਈ ਵੱਡੀ ਵਿਦਵਾਨ ਨਹੀਂ, ਮੈਂ ਕੋਈ ਕੁਛ ਨਹੀਂ, ਮੈਂ ਤਾਂ ਇੱਕ ਤੁਹਾਡੇ ਵਰਗੀ ਇੱਕ ਭੈਣ ਹਨਾ, ਜਿਵੇਂ ਕਿ ਆਮ ਗ੍ਰਹਿਸਤੀ ਆ, ਜਿਵੇਂ ਤੁਸੀਂ ਹੁੰਦਾ ਹੈ। ਤੇ ਕਿਸੇ ਨੂੰ ਚੰਗੀ ਲੱਗਦੀ ਹੈ ਤਾਂ ਅਪਣਾ ਲਿਆ ਕਰੋ, ਨਹੀਂ ਚੰਗੀ ਲੱਗਦੀ। ਇੱਕ ਭਰਾ ਨੇ ਮੈਨੂੰ ਪੁੱਛਿਆ ਕਿ ਕਿੰਨੇ ਕੁ ਤਰ ਗਏ। ਦੇਖੋ, ਮੈਂ ਜਿਹੜੇ ਭੈਣ ਭਰਾ ਮੇਰੇ ਦੱਸੇ ਹੋਏ ਤਰੀਕਾ ਕਰਦੇ ਨੇ, ਅਪਣਾਉਂਦੇ ਆ, ਮੈਂ ਉਹਨਾਂ ਦਾ ਕਮੈਂਟ ਪਿੰਨ ਕਰ ਦਿੰਦੀ ਹਾਂ। ਬਹੁਤ ਹੀ ਜ਼ਿਆਦਾ ਭੈਣ ਭਰਾ ਨੇ ਇਸ ਤਰੀਕੇ ਦੇ, ਮੈਂ ਤੁਹਾਨੂੰ ਕਿਹਦਾ ਕਿਹਦਾ ਨਾਮ ਦੱਸਾਂ। ਕਿਸੇ ਦਿਨ ਲਾਈਵ ਦੇ ਵਿੱਚ ਆਇਆ ਗਿਆ ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਮਿਲਾਉਂਗੀ। ਨਹੀਂ, ਮੈਂ ਜਿਹੜੇ ਮੇਰੇ ਨਾਲ ਉਹ ਭੈਣ ਭਰਾ ਵਿਚਰਦੇ ਨੇ, ਜਿਨ੍ਹਾਂ ਦੇ ਜੀਵਨ ਬਦਲੇ ਨੇ, ਮੈਨੂੰ ਤਾਂ ਖੁਦ ਨੂੰ ਯਕੀਨ ਨਹੀਂ ਸੀਗਾ ਵੀ ਮੇਰੀਆਂ ਇੰਨੀਆਂ ਜਿਹੀਆਂ ਛੋਟੀ ਛੋਟੀਆਂ ਗੱਲਾਂ ਕਰਕੇ ਵੀ ਇੰਨਾ ਜੀਵਨ ਬਦਲ ਸਕਦਾ ਹੈ ਭੈਣਾਂ ਦਾ। ਜਦੋਂ ਮੈਂ ਕਿਤੇ ਬਾਹਰ ਜਾਂਦੀ ਹਾਂ, ਪਿੰਡ ਦੇ ਵਿੱਚ ਵੀ ਮੈਨੂੰ ਇੰਨੀਆਂ ਭੈਣਾਂ ਮਿਲਦੀਆਂ ਨੇ ਕਿ ਭੈਣੇ ਸਾਨੂੰ ਬਹੁਤ ਚੰਗਾ ਲੱਗਦਾ ਹੈਗਾ, ਤੁਹਾਨੂੰ ਸੁਣਦੇ ਹਾਂ ਤੇ ਅਸੀਂ ਫਿਰ ਉਹ ਕੰਮ ਨੂੰ ਕਰਦੇ ਹਾਂ ਤੇ ਸਾਡੇ ਘਰਾਂ ਦੇ ਵਿੱਚ ਵੀ ਬਹੁਤ ਫਰਕ ਪੈ ਰਿਹਾ ਹੈ ਤੇ ਬਹੁਤ ਜੀਵਨ ਬਦਲ ਰਿਹਾ ਹੈਗਾ। ਹੋਰ ਮੈਨੂੰ ਕੀ ਚਾਹੀਦਾ? ਕਈ ਕਹਿਣਗੇ ਵਿਊਆਂ ਦੀ ਮਾਰੀ ਕਮੈਂਟ ਵੀ। ਦੇਖੋ, ਉਹ ਤਾਂ ਜਦੋਂ ਆਪਾਂ ਕੰਮ ਕਰਦੇ ਤਾਂ ਸਾਰਾ ਕੁਝ ਹੀ ਆਉਣਗੇ। ਮੈਂ ਪਹਿਲਾਂ ਹੀ ਕਿਹਾ ਵੀ ਜਿਹੜਾ ਵਾਹਿਗੁਰੂ ਜੀ ਦੇ ਲੜ ਲੱਗ ਗਿਆ, ਵਾਹਿਗੁਰੂ ਜੀ ਦੀ ਹੈ ਨਾ ਉਸਤਤੀ ਕਰਨ ਲੱਗ ਗਿਆ, ਪੈਸਾ ਕੀ ਹੈ, ਰਿੱਧੀਆਂ ਸਿੱਧੀਆਂ ਸਭ ਕੁਝ ਉਹਦੇ ਪਿੱਛੇ ਫਿਰਦੀ ਹੀ ਫਿਰਦੀਆਂ ਨੇ। ਇਹ ਤਾਂ ਗੁਰਬਾਣੀ ਦਾ ਸੱਚਾ ਹੈ, ਕਿਉਂਕਿ ਇਸ ਨੂੰ ਕੋਈ ਨਹੀਂ ਟਾਲ ਸਕਦਾ। ਦੇਖੋ, ਇਹ ਜਿਹੜੇ ਮੈਂ ਤੁਹਾਨੂੰ ਗੱਲਾਂ ਦੱਸੀਆਂ ਨੇ, ਇਸ ਨੂੰ ਤੁਸੀਂ ਜ਼ਰੂਰ ਕਰਕੇ ਦੇਖਿਓ। ਅਗਰ ਤੁਹਾਨੂੰ ਲੱਗਦਾ ਵੀ ਸਾਡੇ ਘਰ ਦੇ ਵਿੱਚ ਨਾ ਬਿਲਕੁਲ ਵੀ ਕੁਝ ਵੀ ਠੀਕ ਨਹੀਂ ਹੋ ਰਿਹਾ, ਅਸੀਂ ਕਰੀਏ ਤਾਂ ਕੀ ਕਰੀਏ, ਤਾਂ ਤੁਸੀਂ ਇੱਕ ਸੁਖਮਨੀ ਸਾਹਿਬ ਜੀ ਦਾ ਪਾਠ ਸੰਪਟ ਲਾ ਕੇ ਕਰਨ ਲੱਗ ਜਾਓ। ਕੋਲੇ ਧੂਫ ਜੋਤ ਜ਼ਰੂਰ ਲਗਾਉਣੀ, ਕਿਉਂਕਿ ਜਦੋਂ ਕੋਈ ਵੀ ਆਪਾਂ ਨਾ ਵੈਸੇ ਪਾਠ ਕਰਦੇ ਹਾਂ, ਆਪਾਂ ਨਿਤਨੇਮ ਰੋਜ਼ ਕਰਦੇ ਹਾਂ, ਪਰ ਜਦੋਂ ਆਪਾਂ ਕਿਸੇ ਚੀਜ਼ ਦੇ ਨਿਮਿਤ ਕੋਈ ਪ੍ਰਣ ਲੈ ਕੇ ਕੋਈ ਚੀਜ਼ ਕਰਦੇ ਹਾਂ ਨਾ, ਜਿਵੇਂ ਕੁਛ ਵੀ ਹੈ, ਤੁਹਾਨੂੰ ਕਹਿੰਦੇ ਮੈਨੂੰ ਨੌਕਰੀ ਮਿਲ ਜੇ ਜਾਂ ਮੈਨੂੰ ਕੁਛ ਵੀ ਇਦਾਂ ਹੁੰਦਾ ਨਾ ਵੀ ਮੈਂ ਇੰਨੇ ਦਿਨ ਲਗਾਤਾਰ ਇਹ ਚੀਜ਼ ਤਪੱਸਿਆ। ਜਿਵੇਂ ਤੁਸੀਂ ਦੇਖਿਆ ਸੀ ਨਾ ਪਿਛਲੀ ਵਾਰੀ ਜਦੋਂ ਆਪਣੇ ਪ੍ਰਧਾਨ ਮੰਤਰੀ ਮੋਦੀ ਜੀ ਜਦੋਂ ਵੋਟਾਂ ਦੇ ਵਿੱਚ ਖੜੇ ਹੋਏ ਸੀ ਨਾ, ਉਹ 96 ਘੰਟੇ ਸ਼ਿਵਜੀ ਭਗਵਾਨ ਦੀ ਗੁਫਾ ਦੇ ਵਿੱਚ ਕੇਦਾਰਨਾਥ ਪੂਜਾ ਕੀਤੀ ਸੀ, ਉਹਨਾਂ ਨੇ ਆਰਾਧਨਾ ਕੀਤੀ ਸੀਗੀ। ਜਿਹੜੇ ਰਿਸ਼ੀ ਮੁਨੀ ਬ੍ਰਹਮ ਗਿਆਨੀ ਗੁਰੂ ਸਾਹਿਬ ਜੀ ਨੇ 26-26 ਸਾਲ ਭੋਰਿਆਂ ਦੇ ਵਿੱਚ ਤਪੱਸਿਆ ਕੀਤੀ ਹੈ, ਉਹ ਤੁਹਾਡੇ ਇਹ ਨਹੀਂ ਹੈਗਾ ਵੀ ਤੁਸੀਂ ਉਹਨਾਂ ਤੋਂ ਸਿਆਣੇ ਹੋ ਵੀ ਉਹਨਾਂ ਨੂੰ ਪਤਾ ਨਹੀਂ ਸੀ, ਉਹਨਾਂ ਨੂੰ ਅਕਲ ਨਹੀਂ ਸੀ। ਇਹਦੇ ਪਿੱਛੇ ਬਹੁਤ ਵੱਡੇ ਵੱਡੇ ਰਾਜ਼ ਛੁਪੇ ਹੋਏ ਨੇ, ਜਿਹੜੀ ਕਿ ਇੱਕ ਆਪਾਂ ਵੈਸੇ ਸਿਮਰਨ ਕਰਦੇ ਹਾਂ, ਇੱਕ ਆਪਾਂ ਕਿਸੇ ਚੀਜ਼ ਨੂੰ ਠਾਣ ਕੇ ਇੱਕ ਤਪੱਸਿਆ ਕਰਦੇ ਹਾਂ। ਇੱਕ ਤਪੱਸਿਆ ਹੀ ਹੋ ਜਾਂਦੀ ਜਿਹੜੀ ਕਿ ਆਪਾਂ ਕਹੀਏ ਵੀ ਹਾਂ, ਆਪਾਂ 12 ਵਜੇ ਉੱਠ ਕੇ ਸੁਖਮਨੀ ਸਾਹਿਬ ਜੀ ਦਾ ਪਾਠ ਕਰਨਾ, 1 ਵਜੇ ਉੱਠ ਕੇ ਸੁਖਮਨੀ ਸਾਹਿਬ ਜੀ ਦਾ ਪਾਠ ਕਰਨਾ ਹੈ, ਜਾਂ 2 ਤੋਂ 3 ਵਜੇ ਤੱਕ ਦਾ ਨਾਮ ਜਪਣ ਦਾ ਕੀ ਫਲ ਮਿਲਦਾ ਹੈ, ਤੇ ਮੈਂ ਤੁਹਾਨੂੰ ਵੀਡੀਓ ਬਹੁਤ ਜਲਦੀ ਪਾਉਂਗੀ। ਤੁਸੀਂ ਇਸ ਚੀਜ਼ ਨੂੰ ਕਰਕੇ ਦੇਖੋ। ਜਿਹੜੇ ਵੀ ਭੈਣ ਭਰਾ ਨੂੰ ਹੈ ਨਾ ਵੀ ਇਹ ਚੀਜ਼ ਨਾਲ ਕੀ ਹੁੰਦਾ, ਤਾਂ ਇੱਕ ਮਹੀਨਾ ਕਰ ਲਿਆ ਕਰੋ। ਜਿਹੜੀ ਚੀਜ਼ ਮੈਂ ਦੱਸਦੀ ਹਾਂ, ਤੁਹਾਨੂੰ ਨਾ ਫਰਕ ਪਵੇ ਤਾਂ ਤੁਸੀਂ ਮੈਨੂੰ ਕਹਿ ਦਿਓ ਵੀ ਦੀਦੀ ਸਾਨੂੰ ਮਹੀਨਾ ਹੋ ਗਿਆ, ਸਾਨੂੰ ਕੋਈ ਫਰਕ ਨਹੀਂ ਹੈਗਾ।
ਤਾਂ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਬਾਹਰ ਜਾ ਕੇ ਪੈਸਾ ਖਰਾਬ ਕਰਨ ਨਾਲੋਂ ਤੁਸੀਂ ਥੋੜਾ ਥੋੜਾ ਘਰ ਦੇ ਵਿੱਚ ਉਦਮ ਕਰ ਲਓਗੇ ਨਾ, ਤਾਂ ਦੇਖਿਓ ਤੁਹਾਡੇ ਘਰ ਦੇ ਵਿੱਚ ਕਿਵੇਂ ਬਰਕਤਾਂ ਤੇ ਕਿਵੇਂ ਤਰੱਕੀਆਂ ਤੇ ਕਿਵੇਂ ਲੜਾਈ ਝਗੜੇ ਖਤਮ ਹੁੰਦੇ ਆ। ਤਾਂ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ। ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਆਪਣਾ ਦੂਸਰਾ channel Kiran cooking and stitching, ਉਹਨੂੰ ਵੀ ਤੁਸੀਂ ਪਲੀਜ਼ ਸਬਸਕ੍ਰਾਈਬ ਕਰ ਲਓ ਤੇ ਇੰਸਟਾਗ੍ਰਾਮ ਤੇ ਵੀ ਆਪਣੀ ਆਈਡੀ ਬਣਾਈ ਹੈ ਕਿਰਨ ਕੁਕਿੰਗ, ਉਹਦਾ ਵੀ ਮੈਂ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਪਾ ਦੂੰਗੀ। ਤਾਂ ਹੁਣ ਮਿਲਾਂਗੇ ਆਪਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।